ਤਾਨੂੰ ਪਤਾ ਹੀ ਹੈ ਕਿ 2 ਦਸੰਬਰ ਤੋਂ ਬਾਅਦ ਲਗਾਤਾਰ ਅੱਜ ਤੱਕ 15 ਦਿਨ ਹੋ ਗਏ ਕੁਝ ਨਕਲੀ ਪੇਜਾਂ ਤੋਂ ਮੈਨੂੰ ਟਰੋਲ ਕੀਤਾ ਜਾ ਰਿਹਾ ਬਹੁਤ ਬੁਰੀ ਤਰ੍ਹਾਂ ਮੇਰੀ ਕਰਦਾਰਕੁਸ਼ੀ ਕੀਤੀ ਜਾ ਰਹੀ ਹੈ ਔਰ ਮੁਖਸਰ ਸਾਹਿਬ ਤੋਂ ਇੱਕ ਕੋਈ 18 ਸਾਲ ਪੁਰਾਣਾ ਸਾਡਾ ਕੋਈ ਪਰਿਵਾਰਕ ਝਗੜਾ ਸੀ ਉਸ ਪਰਿਵਾਰਕ ਝਗੜੇ ਦੇ ਵਿੱਚ ਅਗਰਪੀਸਮ ਨਾਂ ਦਾ ਇੱਕ ਸ਼ਖਸ ਜਿਸ ਨੂੰ ਕੁਝ ਲੋਕ ਵੱਖ-ਵੱਖ ਮੀਡੀਆ ਚੈਨਲਾਂ ਦੇ ਉੱਤੇ ਲੈ ਕੇ ਆਏ ਉਹਨਾਂ ਦੀ ਇੰਟਰਵਿਊ ਕਰਾਈਆਂ ਤੇ ਮੇਰੇ ਦੇ ਉੱਤੇ ਬਹੁਤ ਬੱਦੇ ਦੋਸ਼ ਲਾਏ ਜਿਨ੍ਹਾਂ ਦਾ ਜਵਾਬ ਮੈਂ ਅੱਜ ਤੱਕ ਸਾਹਿਬ ਤੇ ਸਾਨੂੰ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਚ ਪੰਜ ਪਿਆਰੇ ਸਹਿਬਾਨ ਦੀ ਹਾਜ਼ਰੀ ਚ ਔਰ ਸੰਗਤ ਦੀ ਹਾਜ਼ਰੀ ਚ ਦੇ ਗਏ ਦੇ ਚੁਕੇ ਜਿਹੜੇ ਮੇਰੇ ਤੇ ਉਸ ਵਿਅਕਤੀ ਵੱਲੋਂ ਅਲੀਗੇਸ਼ਨ ਲਗਾਏ ਗਏ ਇਸ ਕਿਤੇ ਹੈਰਾਨੇ ਵਾਲੀ ਗੱਲ ਹੈ ਨਾ ਕਿ 18 ਸਾਲ ਪੁਰਾਣਾ ਮਾਮਲਾ ਹੈ ਕਿ 2 ਦਸੰਬਰ ਤੋਂ ਬਾਅਦ ਉਹ ਮਾਮਲਾ ਜਿਹੜਾ ਅਚਾਨਕ ਜਿਹੜਾ ਉਛਾਲਿਆ ਜਾਂਦਾ ਹੈ ਮੇਰੀ ਸਪੈਸ਼ਲੀ ਕਰਦਾਰਕੁਸ਼ੀ ਕਰਨ ਵਾਸਤੇ ਔਰ ਮੈਨੂੰ ਜਿਹੜੀਆਂ ਜਾਣਕਾਰੀਆਂ ਮਿਲੀਆਂ ਨੇ ਕਿ ਉਸ ਵਿਅਕਤੀ ਨੂੰ ਬਕਰੇ-ਬਕਰੇ ਚੈਨਲਾਂ ਦੇ ਉੱਤੇ ਲੈ ਜਾ ਕੇ ਇੰਟਰਵਿਊ ਕਰਾਉਣ ਦੇ ਲਈ ਇੱਕ ਸਾਬਕਾ ਅਕਾਲੀ ਆਗੂ ਜਿਹੜਾ ਨਾਂ ਦਾ ਸਾਬਕਾ ਹੈ ਲੇਕਨ ਤਾਲਮੇਲ ਚ ਪੂਰਾ ਹੈ ਉਹਦੇ ਵੱਲੋਂ ਤੇ ਮੁਖਸਰ ਸਾਹਿਬ ਦੇ ਕੁਝ ਅਕਾਲੀ ਲੀਡਰਾਂ ਵੱਲੋਂ ਸਾਂਝੇ ਰੂਪ ਦੇ ਵਿੱਚ ਉਸ ਲੜਕੇ ਨੂੰ ਜਿਹੜਾ ਹੈ ਉਹ ਚੁੱਕਿਆ ਗਿਆ ਗੱਡੀ ਦੇ ਵਿੱਚ ਬਿਠਾਇਆ ਗਿਆ ਤੇ ਵੱਖ-ਵੱਖ ਚੈਨਲਾਂ ਦੇ ਉੱਤੇ ਜਾ ਕੇ ਜਿਹੜੀ ਆ ਉਹਦੀ ਇੰਟਰਵਿਊ ਕਰਾਉਣ ਦਾ ਯਤਨ ਕੀਤਾ ਹੈਗਾ। ਮੇਰੇ ਤੇ ਦੋਸ਼ ਲੱਗੇ ਤੇ ਮੈਂ ਇੰਟਰਵਿਊਆਂ ਜਿਹੜੀਆਂ ਨੇ ਉਹ ਡਿਲੀਟ ਕਰਵਾਈਆਂ ਨੇ। ਮੇਰੇ ਵਕੀਲ ਬਠਿੰਡੇ ਤੋਂ ਨੇ ਖਾਰਾ ਜੀ। ਉਹਨਾਂ ਨੇ ਚੈਨਲਾਂ ਨੂੰ ਨੋਟਿਸ ਕੱਢੇ ਆ ਕਿ ਫੋਨ ਕੀਤੇ ਮੈਨੂੰ ਨਹੀਂ ਪਤਾ। ਉਹ ਵੀਡੀਓ ਉਹਨਾਂ ਵੱਲੋਂ ਡਿਲੀਟ ਕਰਾਏ ਗਏ। ਮੈਂ ਕਿਸੇ ਵੱਲੋਂ ਕਿਸੇ ਵੀਡੀਓ ਨੂੰ ਡਿਲੀਟ ਨਹੀਂ ਕਰਵਾਇਆ। ਦੂਸਰਾ ਮੈਂ ਜਿਹੜਾ ਅੱਜ ਤੱਕ ਸਭ ਦੀ ਫਸੀਲ ਤੇ ਪੰਜ ਪਿਆਰੇ ਸਹਿਬਾਨ ਦੀ ਸੰਗਤ ਦੀ ਹਾਜ਼ਰੀ ਚ ਜੋ ਆਪਣੀ ਗੱਲ ਰੱਖੀ ਐ ਉਹ ਜਿਹੜਾ ਟਰੋਲ ਟੋਲਾ ਉਹ ਇਹ ਨਾ ਸਮਝ ਲੈ ਕੇ ਸਾਨੂੰ ਸਪਸ਼ਟੀਕਰਨ ਦੇਣ ਵਾਸਤੇ ਜਿਹੜੀ ਇਹ ਕੀਤਾ ਗਿਆ ਮੈਂ ਉਹਨਾਂ ਤੋਂ ਡਰਨ ਵਾਲਾ ਨਹੀਂ ਨਾ ਧਮਕਾਉਣ ਧਮਕਣ ਵਾਲਾ ਮੈਂ ਸਿਰਫ ਤੇ ਸਿਰਫ ਸਿਰਫ ਤੇ ਸਿਰਫ ਆਪਣੀਆਂ ਸੰਗਤਾਂ ਨੂੰ ਆਪਣੇ ਗੁਰੂ ਪੰਥ ਨੂੰ ਸਚਾਈ ਦੱਸਣ ਵਾਸਤੇ ਪੰਜ ਪਿਆਰੇ ਸਹਿਬਾਨ ਤੇ ਗੁਰੂ ਦੀ ਹਜ਼ੂਰੀ ਚ ਹਾਜ਼ਰ ਹੋਇਆ ਇਹ ਮੇਰਾ ਫਰਜ਼ ਬਣਦਾ ਸੀ ਜ਼ਰੂਰੀ ਮੈਂ ਕੀਤਾ ਮੈਂ ਉੱਥੇ ਵੀ ਇਹ ਗੱਲ ਕਹੀ ਹੈ ਆਪਣੇ ਗੁਨਾਹਾਂ ਦਾ ਜ਼ਿਕਰ ਕਰਦੇ ਹਾਂ ਮੇਰਾ ਗੁਨਾਹ ਹੈ ਮੈਂ 2 ਦਸੰਬਰ ਨੂੰ ਪੰਚ ਸਿੰਘ ਸਹਿਬਾਨ ਦੀ ਮੀਟਿੰਗ ਦੇ ਫੈਸਲੇ ਦੇ ਵਿੱਚ ਸ਼ਾਮਲ ਹੋਇਆ ਪੰਚ ਸਿੰਘ ਸਹਿਬਾਨ ਦਾ ਫੈਸਲਾ ਸੀ ਪੰਚੇ ਸਿੰਘ ਸਹਿਬਾਨ ਦੇ ਸਹਿਣ ਹੋਇਆ ਮੇਰਾ ਇਕੱਲੇ ਦਾ ਨਹੀਂ ਸੀ ਤੇ ਕੰਟਰੋਲ ਮੈਨੂੰ ਕੀਤਾ ਗਿਆ ਦੂਸਰਾ ਮੈਂ ਸਪਸ਼ਟ ਸ਼ਬਦਾਂ ਦੇ ਵਿੱਚ ਇਹ ਗੱਲ ਜਿਨ੍ਹਾਂ ਨੇ ਮੇਰੇ ਤੱਕ ਅਪਰੋਚ ਕੀਤੀ ਉਹਨਾਂ ਨੂੰ ਵੀ ਕਹਿ ਚੁੱਕੇ ਆ ਔਰ ਮੀਡੀਆ ਦੇ ਰਾਹੀਂ ਵੀ ਕਹਿਣਾ ਚਾਹੁੰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਸ ਫੈਸਲੇ ਨੂੰ ਡਾਇਵਰਟ ਕਰਨ ਦੇ ਲਈ ਪੰਜ ਸਿੰਘ ਸਹਿਬਾਨ ਦੀ ਮੀਟਿੰਗ 'ਚ ਸ਼ਾਮਲ ਹੋ ਕੇ ਮੈਂ ਕਿਸੇ ਵੀ ਪਾਪ ਦਾ ਭਾਗੀਦਾਰ ਨਹੀਂ ਬਣੂੰਗਾ ਮੈਨੂੰ ਕੱਢਣਾ ਕੱਢ ਦਿਓ ਮੈਨੂੰ ਰੱਖਣਾ ਰੱਖ ਲਓ ਬਹੁਤ ਪਰੇਸ਼ਾਨੀ ਮੈਨੂੰ ਮੇਰੇ ਪਰਿਵਾਰ ਨੂੰ ਜਿਹੜੀ ਹੈ ਪਿਛਲੇ 10 ਦਿਨਾਂ ਤੋਂ ਦਿੱਤੀ ਜਾ ਰਹੀ ਨਕਲੀ ਪੇਜ ਬਣਾ ਕੇ ਉਹਨਾਂ ਨਕਲੀ ਪੇਜਾਂ ਤੋਂ ਘਟੀਆ ਕਿਸਮ ਦੀਆਂ ਟਿੱਪਣੀਆਂ ਕੀਤੀਆਂ ਜਾ ਰਹੀਆਂ ਪਹਿਲਾ ਮੇਰੇ ਤੇ ਬੀਜੇਪੀ ਆਰਐਸਐਸ ਨੂੰ ਦਾ ਦੋਸ਼ ਲਾਇਆ ਗਿਆ। 2 ਦਸੰਬਰ ਦੇ ਫੈਸਲੇ ਤੋਂ ਬਾਅਦ ਮੁਖਸਰ ਤੋਂ ਉਸ ਵਿਅਕਤੀ ਨੂੰ ਚੁੱਕਿਆ ਗਿਆ। ਬੱਕਰੀਆਂ ਬੱਕਰੀਆਂ ਇੰਟਰਵਿਊ ਉਹਦੇ ਤੋਂ ਕਰਵਾਈਆਂ ਗਈਆਂ। ਇੱਥੇ ਜਦੋਂ ਸਬਰ ਨਹੀਂ ਹੋਇਆ ਤੇ ਫਿਰ ਇੱਕ ਲੜਕੀ ਜਿਹੜੀ ਇੱਕ ਸ਼੍ਰੀ ਪਰਿਵਾਰ ਦੀ ਚੰਗੇ ਪਰਿਵਾਰ ਦੀ ਹੈ। ਅਸੀਂ ਇੱਕ ਸਮਾਗਮ ਦੇ ਉੱਤੇ 2019 ਚ ਗਏ ਸੀ। ਬਹਿਰੈਨ ਦੇ ਵਿੱਚ। ਫਲਾਈਟ ਇੱਕੋ ਸੀ ਲੇਕਰ ਮੈਂ ਬਿਜ਼ਨਸ ਸੀ ਸੀ ਉਹ ਇਕਨੋਮਿਕ ਸੀ। ਮੈਂ ਬਹਿਰੈਨ ਦੀ ਸੰਗਤ ਨੂੰ ਇਹ ਕਹਾਣ ਕਾ ਕੇ ਉਹ ਸਾਰਾ ਸਪਸ਼ਟ ਕਰਾਂ। ਕਿ ਅਸੀਂ ਇਕੱਠੇ ਰਹੇ ਸੀ ਇਹ ਬਹਿਰੀਨ ਦੀ ਸੰਗਤ ਅਲੀਪਾਤ ਜਾਣਦੀ ਹੈ ਉਹ ਕਿੱਥੇ ਸੀ ਮੈਂ ਕਿੱਥੇ ਸੀ ਉਸ ਲੜਕੀ ਦੇ ਨਾਲ ਮੇਰੀਆਂ ਤਸਵੀਰਾਂ ਜਿਹੜੀਆਂ ਐਡਿਟ ਕੀਤੀਆਂ ਗਈਆਂ ਫਿਰ ਵੀ ਜਦੋਂ ਸਬਰ ਨਹੀਂ ਹੋਇਆ ਇਹ ਮੇਰੇ ਨਾਮ ਦਾ ਜਾਲੀ ਪੇਜ ਬਣਾਇਆ ਗਿਆ ਮੇਰੇ ਨਾਮ ਦਾ ਜਾਲੀ ਪੇਜ ਬਣਾ ਕੇ ਉਹ ਤੇ ਤੋਂ ਭੱਦੇ ਕਿਸਮ ਦੇ ਜਿਹੜੇ ਆ ਉਹ ਕਮੈਂਟ ਕੀਤੇ ਗਏ ਉਹ ਪੇਜ ਮੈਂ ਜ਼ਰੂਰ ਆਪ ਡਿਲੀਟ ਕਰਵਾਇਆ ਸਰਕਾਰ ਨੂੰ ਕਹਿ ਕੇ ਕਿਉਂਕਿ ਕੋਈ ਵੀ ਗਲਤ ਕਮੈਂਟ ਕਰਕੇ ਮੇਰੇ ਪੇਜ ਤੋਂ ਨਕਲੀ ਪੇਜ ਤੋਂ ਪੰਜਾਬ ਦਾ ਮਾਹੌਲ ਖਰਾਬ ਕਰ ਸਕਦਾ ਸੀ ਕਿਸੇ ਧਰਮ ਵਿਰੁੱਧ ਟਿੱਪਣੀਆਂ ਕੀਤੀਆਂ ਜਾ ਸਕਦੀਆਂ ਸੀ ਕਿਸੇ ਦੀ ਕਾਸਟ ਬਾਰੇ ਟਿੱਪਣੀਆਂ ਕੀਤੀਆਂ ਜਾ ਸਕਦੀਆਂ ਸੀ ਮੇਰੇ ਨਾਮ ਦੇ ਉੱਤੇ ਇਸ ਲਈ ਮੈਂ ਜ਼ਰੂਰੀ ਸਮਝਿਆ ਤੇ ਉਹ ਪੇਜ ਜਿਹੜਾ ਮੈਂ ਡਿਲੀਟ ਖੁਦ ਆਪ ਜਿਹੜਾ ਹੈ ਉਹ ਐਪਲੀਕੇਸ਼ਨ ਦੇ ਕੇ ਬਕਾਇਦਾ ਸਾਈਬਰ ਕ੍ਰਾਈਮ ਦੇ ਵਿੱਚ ਉਹ ਡਿਲੀਟ ਕਰਵਾਇਆ ਹੈ ਇਹਨੇ ਦਿਨਾਂ ਤੋਂ ਜਿਹੜਾ ਮੈਂ ਗੁਰੂ ਪੰਥ ਨੂੰ ਦੱਸਣਾ ਚਾਹੁੰਦਾ ਨਿੰਮ ਪਰੇਸ਼ਾਨ ਕੀਤਾ ਅੱਜ 15 ਦਿਨ ਹੋ ਗਏ ਮੇਰਾ ਪਰਿਵਾਰ ਵੀ ਮੈਂ ਸੌ ਨਹੀਂ ਸਕਿਆ ਸੀ ਇਸ ਕਿਸਮ ਦੇ ਹਾਲਾਤ ਸਾਡੇ ਲਈ ਬਣਾਏ ਗਏ ਮੈਨੂੰ ਤੁਸੀਂ ਕੱਢ ਦਿਓ ਜੋ ਫੈਸਲਾ ਕਰਾਉਣਾ ਕਰਾ ਲਓ ਮੈਂ ਕਿਹੜਾ ਫੇਟ ਟੰਗਾ ਨਾਲ ਲੱਗ ਜੇ ਤੁਸੀਂ ਮੈਨੂੰ ਕੱਢ ਦਿਓਗੇ ਪਰ ਇਸ ਕਿਸਮ ਦੇ ਭੱਦੇ ਦੋਸ਼ ਲਾਉਣੇ ਘਟਿਆ ਦੋਸ਼ ਲਾਉਣੇ ਘਟਿਆ ਟ੍ਰੋਲਿੰਗ ਕਰਨੀ ਇਹ ਬਹੁਤ ਮੰਦਪਾਗ ਹੈ ਅਕਾਲੀ ਹੁੰਦੇ ਸੀ ਕਿਸੇ ਸਮੇਂ ਦੁਸ਼ਮਣ ਦੀਆਂ ਤੀਆਂ ਭੈਣਾਂ ਦੀਆਂ ਵੀ ਜਿਤਾਂਦੇ ਰੱਖੇ ਹੁੰਦੇ ਸੀ ਅੱਜ ਵੀ ਅਕਾਲੀ ਦੁਸ਼ਮਣ ਦੀਆਂ ਧੀਆਂ ਭੈਣਾਂ ਦੇ ਰਾਖੇ ਨੇ ਜਿਹੜੇ ਅਕਾਲੀ ਨੇ ਜਿਹੜੇ ਇੱਕ ਟੋਲੇ ਨਾਲ ਸੰਬੰਧ ਰੱਖਦੇ ਆ ਉਹਨਾਂ ਨੂੰ ਸ਼ਾਇਦ ਇਸ ਗੱਲ ਦਾ ਪਤਾ ਨਹੀਂ ਕਿ ਅਕਾਲੀ ਦਲ ਦਾ ਬਰਾਸਤ ਕੀ ਆ ਅਕਾਲੀ ਦਲ ਦਾ ਇਤਿਹਾਸ ਕੀ ਹੈ ਅਕਾਲੀ ਗਲਤੀ ਸੋਚ ਕੀ ਹੈ ਕਦੇ ਪੜ ਕੇ ਦੇਖਣਾ ਅਕਾਲੀ ਦਲ ਦਾ ਇਤਿਹਾਸ ਕਦੇ ਪੜ ਕੇ ਦੇਖਣਾ ਅਕਾਲੀ ਦਲ ਦੀ ਬਰਾਸਤ ਪੜ ਕੇ ਦੇਖਣਾ ਕਦੇ ਅਕਾਲੀ ਦਲ ਦੀਆਂ ਪਰੰਪਰਾਵਾਂ ਜਿਹੜਾ ਪੰਥ ਲਈ ਜੂਝਦਾ ਸੀ ਪੰਥ ਲਈ ਮਰਦਾ ਸੀ ਕਿਸੇ ਵਿਅਕਤੀ ਵਿਸ਼ੇਸ਼ ਲਈ ਨਹੀਂ ਇੱਕ ਤੇ ਵਿਸ਼ੇ ਚਾਉਂਦੇ ਰਹਿੰਦੇ ਨੇ ਜਾਂਦੇ ਰਹਿੰਦੇ ਨੇ ਮੈਂ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਵੀ ਇਹ ਸ਼ਬਦ ਕਹੇ ਸੀ ਕਿ ਸ੍ਰੀ ਅਕਾਲ ਤਖਤ ਸਾਹਿਬ ਸੌ ਅਕਾਲੀ ਦਲ ਬਣਾ ਸਕਦਾ ਹੈ ਹਜ਼ਾਰ ਅਕਾਲੀ ਦਲ ਮਿਲ ਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਸੰਕਲਪ ਨੂੰ ਪਾਦਾ ਨਹੀਂ ਕਰ ਸਕਦੇ ਮੈਂ ਅੱਜ ਵੀ ਕਹਣਾ ਮੈਂ ਕੋਈ ਰਿਜ਼ਾਈਨ ਨਹੀਂ ਕਰਨਾ ਕੋਈ ਅਸਤੀਫਾ ਨਹੀਂ ਦੇਣਾ ਹੋਰ ਵੀ ਕੋਈ ਦੋਸ਼ ਲਾਉਣੇ ਮੇਰੇ ਤੇ ਲਾ ਸਕਦੇ ਤੁਸੀਂ ਪੀਟੀਸੀ ਦੇ ਉੱਤੇ ਕੋਈ ਔਰਤਾਂ ਬਿਠਾ ਕੇ ਮੇਰੇ ਤੇ ਇਲਜ਼ਾਮ ਲਵਾ ਸਕਦੇ ਮੇਰੇ ਸਾਡੇ ਨਾਲ ਜਿਹੜੀ ਇਹ ਵੱਧ اخਲਾਕੀ ਕੀਤੀ ਹੈ ਇਹਨੇ ਸਾਡੇ ਬਦਤਮੀਜ਼ੀ ਕੀਤੀ ਕਰ ਸਕਦੇ ਹੋ ਤੁਸੀਂ ਉਮੀਦ ਹੈ ਤੁਹਾਡੇ ਤੋਂ ਇੱਥੋਂ ਤੱਕ ਇੱਕ ਸਭ ਕ ਅਕਾਲੀ ਆਪ ਕੋ ਉਹੀ ਅਕਾਲੀ ਆਪ ਕੋ ਚੰਡੀਗੜ੍ਹ ਦੇ ਵਿੱਚ ਕੁਝ ਬੰਦਿਆ ਨਾ ਮੀਟਿੰਗਾਂ ਕਰਦਾ ਉਹਨਾਂ ਨੂੰ ਕਹਿੰਦਾ ਅੰਮ੍ਰਿਤਸਰ ਜਾਓ ਮੈਂ ਪ੍ਰੈਸ ਮੈਨੇਜ ਕਰਕੇ ਦਿੰਦਾ ਯਾਨੀ ਹਰਪੀ ਸਿੰਘ ਤੇ ਦੋਸ਼ ਲਾਓ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਨੂੰ ਮੰਗ ਪੱਤਰ ਦਿਓ ਕਿ ਬੜੇ ਗੰਭੀਰ ਦੋਸ਼ ਲੱਗੇ ਨੇ ਇਹਨਾਂ ਨੂੰ ਜਹਾਜਦਾਰੀ ਤੋਂ ਫਾਰਕ ਕੀਤਾ ਜਾਵੇ ਪੇਸ਼ ਕੀਤੇ ਜਾ ਸਕਦੀ ਹੈ ਜਿਹੜਾ ਮੈਨੂੰ ਜਿਹੜਾ ਹੈ ਉਹ ਬਦਨਾਮ ਕਰਨ ਦੇ ਲਈ ਮੇਰੀ ਕਰਦਾਰ ਕੁਸ਼ੀ ਕਰਨ ਦੇ ਲਈ ਜਿਹੜਾ ਹੈ ਮੋਰਾ ਬਣ ਬਹੁਤ ਮੰਦਪਕ ਹੈ ਅਕਾਲੀ ਪਾਰਟੀ ਉਹ ਪਾਰਟੀ ਹੈ ਜਿਹਨੇ ਭਾਰਤ ਦੇ ਵਿੱਚ ਸਿਆਸਤ ਦੇ ਅੰਦਰ ਉੱਚ ਮਿਆਰ ਸਥਾਪਿਤ ਕੀਤੇ ਅੱਜ ਅਸੀਂ ਕਿੱਥੇ ਖੜ ਗਏ ਬਹੁਤ ਮੇਰੇ ਵਾਸਤੇ ਦੁੱਖਦਾਈ ਤੁਸੀਂ ਅੱਜ ਜੋ ਪੁੱਛਣਾ ਮੈਨੂੰ ਬੇਝਿਜਕੋ ਕੇ ਬੇਸੰਗੋ ਕੇ ਖੁੱਲ੍ਹੇ ਹੋ ਕੇ ਪੁੱਛ ਲਓ ਮੈਂ ਤੁਹਾਡੇ ਹਰ ਸਵਾਲ ਦਾ ਜਵਾਬ ਦੇਵਾਂਗਾ ਕੀ ਕੀਤੀ ਜਾ ਰਹੀ ਹੈ ਜਿਹੜੀ ਸ਼ਬਦਾਵਲੀ ਵਰਤੀ ਜਾ ਰਹੀ ਉਹ ਤੇ ਵੀ ਤਰਾਸ਼ੀ ਤੁਸੀਂ ਕੋਈ ਕਹਿ ਰਹੇ ਮੈਂ ਬੀਜਪੀ ਨਾਲ ਮੈਂ ਸਬੰਧਤ ਹੈਗਾਗਾ ਦੇਖੋ ਉਹਨਾਂ ਨੇ ਸਵਾਲ ਕੀਤਾ ਉਹਨਾਂ ਨੇ ਕਿ ਤੁਸੀਂ ਬੀਜਪੀ ਨਾਲ ਸੰਬੰਧ ਰੱਖਦੇ ਹੋਗੇ ਤੁਸੀਂ ਕਿਹਾ ਹਾਂ ਮੈਂ ਹੈਗਾਗਾ ਤੁਹਾਨੂੰ ਲੱਗਦਾ ਵੀ ਇੱਥੇ ਤੁਸੀਂ ਗਾਲਾਂ ਵੀ ਕੱਢੀਆਂ ਉਹਨਾਂ ਨੂੰ ਲੱਗਦਾ ਨਹੀਂ ਵੀ ਤੁਸੀਂ ਤਖਤ ਸਾਹਿਬ ਦੇ ਜਥੇਦਾਰ ਦੀ ਗਾਲਾਂ ਕੱਢੀਆਂ ਦੇਖੋ ਸਾਡੇ ਅਸੀਂ ਮਲਵਈ ਹੁੰਨੇ ਆ ਤੇ ਮਲਵਈਆਂ ਦੀ ਬੋਲ ਚਾਲ ਦੇ ਵਿੱਚ ਸਾਲਾ ਸ਼ਬਦ ਜਿਹੜਾ ਹੈਗਾ ਇਹ ਨਿਕਲ ਜਾਣਾ ਇਸ ਸੁਭਾਅਕ ਹੁੰਦਾ ਆਮਚਾਲ ਬੋਲਦੇ ਅਸੀਂ ਕਹਿ ਦਿੰਨੇ ਆ ਤੁਜੀ ਗੱਲ ਮੈਂ ਕਹਿਣਾ ਕਿ ਡੇਢ ਘੰਟੇ ਦੀ ਵੀਡੀਓ ਹੈ ਜਿਹੜੀ ਅਸੀਂ ਰਿਕਾਰਡ ਕਰਾਈ ਸੀ ਖੁਦ ਡੇਢ ਘੰਟੇ ਦੀ ਜਿਹੜੀ ਵੀਡੀਓ ਹੈ ਉਹਨੂੰ ਪ੍ਰਸਾਰਿਤ ਕਰਨ ਲੋਕ ਸਾਨੂੰ ਗਾਲਾਂ ਕੱਢਣਗੇ ਕਿ ਤੁਸੀਂ ਉਸ ਬੰਦੇ ਤੇ ਛੱਤਰ ਘੋਣਾ ਮਾਰੀ ਜਿਸ ਕਿਸਮ ਦਾ ਉਹਦਾ ਬਿਹੇਵੀਅਰ ਸੀ ਉਹ ਮੇਰੇ ਨਾਲ ਹੀ ਇੱਕ 27 ਸਕਿੰਟ ਦਾ ਕਲਿੱਪ ਕੱਟ ਕੇ ਤੇ ਚਲਾ ਰਹੇ ਹਾਂ ਮੈਨੂੰ ਨੀਵਾ ਦਿਖਾਉਣ ਵਾਸਤੇ ਇਹ ਕਿੱਥੋਂ ਦੀ ਸਿਆਣ ਪੈ ਗਈ ਹੈ ਡੇਢ ਘੰਟੇ ਦੀ ਪਾਓ ਵੀਡੀਓ ਫਿਰ ਸਾਨੂੰ ਲੋਕ ਕਹਿਣਗੇ ਤੁਸੀਂ ਉਹਨੂੰ ਛੱਡ ਕਿਵੇਂ ਦਿੱਤਾ ਇਥੇ ਜੂਤ ਕਿਉਂ ਨਹੀਂ ਫੇਰੇ ਜਿਸ ਕਿਸਮ ਦੀ ਬਤਮੀਜ਼ੀ ਜਿਹੜੀ ਉਥੇ ਪੰਨ ਸਿੰਘ ਸਹਿਬਾਨ ਦੇ ਸਾਹਮਣੇ ਕੀਤੀ ਗਈ ਹੈ ਸਾਰੀ ਪ੍ਰਸਾਰਤ ਕਰੋ ਪਹਿਲਾਂ ਉਹ ਮੰਗ ਕਰਦਾ ਸੀ ਮੈਂ ਮੰਗ ਕਰਦਾ ਸਾਰੀ ਪ੍ਰਸਾਰਤ ਕਰੋ ਚਲਾਓ ਉਹਨੂੰ ਕੰਟੀਨਿਊ ਕਰੋ ਉਹ ਵੀਡੀਓ ਉਹ ਵੀਡੀਓ ਬਣ ਤੋਹ ਹਵਲੋ ਪਾਈ ਗਈ ਜੀ ਮੈਂ ਹੈਰਾਨ ਹੈ ਕਿ ਉਹ ਵੀਡੀਓ ਬਾਹਰ ਕਿਵੇਂ ਆ ਗਈ ਕਿਉਂਕਿ ਉਹ ਵੀਡੀਓ ਜਿਹੜੀ ਹੈ ਮੈਂ ਖੁਦ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦੇ ਆਈਟੀ ਵਿੰਗ ਦੇ ਕੈਮਰਿਆਂ ਦੇ ਵਿੱਚੋਂ ਡਿਲੀਟ ਕਰਾਈ ਸੀ ਮੈਂ ਖੁਦ ਸ੍ਰੀ ਅਕਾਲ ਤਖਤ ਸਾਹਿਬ ਦੇ ਦਫ਼ਤਰ ਦੇ ਸੈਕਟਰੀਅਟ ਦੇ ਵਿੱਚੋਂ ਡਿਲੀਟ ਕਰਾਈ ਸੀ ਔਰ ਜਿਹੜੇ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦੇ ਆਈਟੀ ਵਿੰਗ ਦੇ ਕੈਮਰਿਆਂ ਦੇ ਵਿੱਚੋਂ ਡਿਲੀਟ ਹੋਈ ਸੀ ਜਿੰਨਾ ਕਾਰਡਾਂ ਦੇ ਵਿੱਚੋਂ ਡਿਲੀਟ ਹੋਈ ਸੀ ਉਹਨਾਂ ਕਾਰਡਾਂ ਦੇ ਵਿੱਚ ਫਿਰ ਰਿਕਾਰਡਿੰਗ ਹੋਈ ਫਿਰ ਡਿਲੀਟ ਹੋਈ ਫਿਰ ਰਿਕਾਰਡਿੰਗ ਹੋਈ ਫਿਰ ਡਿਲੀਟ ਹੋਈ ਤੇ ਪ੍ਰਾਣੀ ਰਿਕਵਰ ਕਰਨੀ ਬਹੁਤ ਔਖੀ ਹੁੰਦੀ ਹੈ ਇਹਦੀ ਇੱਕੋ ਹੀ ਪੈਂਡਰਾਈਵ ਸੀ ਜਿਹੜੀ ਮਨਜੋਤ ਸਿੰਘ ਸਾਹਿਬ ਗਿਆਨੀ ਰਕबीर ਸਿੰਘ ਦੇ ਕੋਲ ਸੀ ਉਹਦੇ ਘਰ ਦੇ ਵਿੱਚ ਜਿਹੜੀ ਉਹਨਾਂ ਮੈਂ ਦਿੱਤੀ ਸੀ ਇਹ ਬਾਹਰ ਕਿਵੇਂ ਆ ਗਈ ਮੈਨੂੰ ਇਸ ਗੱਲ ਦਾ ਵੀ ਕੋਈ ਪਤਾ ਨਹੀਂ ਮੈਨੂੰ ਨਹੀਂ ਪਤਾ ਕਿੱਥੋਂ ਆ ਗਈ ਹੋਰ ਕਿਤੇ ਹੈ ਨਹੀਂ ਸੀ ਉਸ ਨਹੀਂ ਬਿਲਕੁਲ ਨਹੀਂ ਸੀ ਮੈਂ ਖੁਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਸ ਦੇ ਵਿੱਚ ਇਨਵੋਲ ਹੈ ਜਾਨ ਮੈਨੂੰ ਨਹੀਂ ਪਤਾ ਜੀ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮੇਰੀ ਸੰਸਥਾ ਹੈ ਮੈਂ ਉਹਦੇ ਬਾਰੇ ਕੁਝ ਨਹੀਂ ਕਹਿਣਾ ਮੈਨੂੰ ਨਹੀਂ ਪਤਾ ਕਿੱਥੋਂ ਆ ਗਈ ਕਿੱਥੋਂ ਨਹੀਂ ਆ ਤੁਹਾਡੇ ਪਰਿਵਾਰ ਨੂੰ ਹੀ ਕਿਉਂ ਜਿਹੜਾ ਬਾਰ-ਬਾਰ ਤੜਕ ਮੈਂ ਦੱਸ ਦਿੱਤਾ ਮੈਂ ਗੁਨਾਹ ਕੀਤੇ ਹਨਾਂ ਜੀ ਮੈਂ ਗੁਨਾਹ ਕੀਤੇ ਮੈਂ ਦੱਸ ਦਿੱਤਾ ਗੁਰੂ ਵੀ ਹਜ਼ੂਰੀ ਚ ਉਹਨਾਂ ਗੁਨਾਹਾਂ ਦੀ ਮੈਨੂੰ ਸਜ਼ਾ ਮਿਲ ਰਹੀ ਹੈ ਤਾਂ ਲੁਕੀ ਲੱਗਦਾ ਹੈਗਾ ਕਿ ਫੈਸਲਾ ਕਿਹੜਾ ਨਹੀਂ ਮਨਜ਼ੂਰ ਸੇਵਾ ਉਹ ਕਰ ਗਏ ਹੈਗੇ ਨੇ ਜਾਂ ਕੁਝ ਕਿੱਥੇ ਅੜਚੇ ਨਾ ਫਿਰ ਫੈਸਲੇ ਨੂੰ ਕਿਵੇਂ ਡਾਇਵਰਟ ਕੀਤਾ ਜਾ ਸਕਦਾ ਇਹ ਤਾਂ ਇਹ ਤਾਂ ਇਹ ਤਾਂ ਉਹੀ ਬਿਹਤਰ ਦੱਸ ਸਕਦੇ ਆ ਕਿ ਕਿਹੜਾ ਫੈਸਲਾ ਉਹਨਾਂ ਨੂੰ ਮਨਜ਼ੂਰ ਨਹੀਂ ਹੈ ਤੁਸੀਂ ਕਿਹਾ ਕਿ ਕਿਹੜੇ ਫੈਸਲੇ ਤੋਂ ਜੇਕਰ ਸਿੰਘ ਸਹਿਬਾਨਾਂ ਦੀ ਇਕੱਤਰਤਾ ਬੁਲਾਈ ਜਾਂਦੀ ਮੈਂ ਸ਼ਾਮਲ ਨਹੀਂ ਹੋਊਗਾ ਤੁਹਾਨੂੰ ਕੀ ਲੱਗਦਾ ਕਿ ਫੈਸਲਾ ਕਿਵੇਂ ਡਾਇਵਰਟ ਕੀਤਾ ਜਾ ਸਕਦਾ ਡਾਇਵਰਟ ਜਿਹੜਾ ਹੈਗਾ ਅਸਤੀਫਿਆਂ ਦੀ ਜਿਹੜੀ ਗੱਲ ਹੈਗੀ ਹੈ ਪਾਸ ਹੋਣ ਦੀ ਗੱਲ ਹੈ ਜਾਂ ਸੱਤ ਮੈਂਬਰ ਕਮੇਟੀ ਦੀ ਗੱਲ ਹੈ ਇਹ ਬੜੀਆਂ ਵੱਡੀਆਂ ਗੱਲਾਂ ਨੇ ਉਹਨਾਂ ਨੂੰ ਬਦਲ ਬਦਲਣ ਦੀ ਗੱਲ ਹੋ ਸਕਦੀ ਹੈ ਮੈਨੂੰ ਹੋ ਸਕਦਾ ਹੈ ਜੀ ਇਹੋ ਗੱਲ ਚੱਲ ਰਹੀ ਹੈ 3 ਦਿਨਾਂ ਦੇ ਵਿੱਚ ਅਸਤੀਫੇ ਵਾਲਾ ਉਹ ਬਹੁਤ ਚਰਚਿਤ ਹੋਇਆ ਤਾਮੀ ਸਾਹਿਬ ਵੀ ਇੱਕ ਆਡੀਓ ਵੀ ਵਾਇਰਲ ਹੋਈ ਆ ਉਹ ਕੀ ਹੈ ਕਿ ਅਸਲ ਦੇ ਵਿੱਚ ਉਹਨਾਂ ਸਮਾਂ ਵਧਾਇਆ ਗਿਆ ਸੀ ਕਿ 20 ਦਿਨ ਕਿਵੇਂ ਹੋ ਗਏ ਮੈਨੂੰ ਇਹ ਸ਼ੱਕ ਪੈਂਦਾ ਹੈ ਕਿ ਜਿਹੜਾ 20 ਦਿਨ ਦਾ ਸਮਾਂ ਲਿਆ ਗਿਆ ਨਾ ਜੀ 20 ਤਰੀਕ ਤੱਕ ਜਾਂ 20 ਦਿਨ ਦਾ ਮੈਨੂੰ ਨਹੀਂ ਪਤਾ ਕਿੰਨੇ ਦਿਨ ਮੈਨੂੰ ਇਹ ਲੱਗਦਾ ਹੈ ਕਿ ਜਿਹੜਾ 20 ਦਿਨ ਦਾ ਸਮਾਂ ਲਿਆ ਉਹ ਸਪੈਸ਼ਲੀ ਤੌਰ ਦੇ ਉੱਤੇ ਮੇਰੀ ਕਰਦਾਰਕੁਸ਼ੀ ਕਰਨ ਦੇ ਲਈ ਲਿਆ ਗਿਆ ਬੇ ਅਸੀਂ ਇਹ ਜਿਹੜੇ 15 ਦਿਨ ਅਸੀਂ ਲੈ ਲਈਏ ਤੇ 15 ਦਿਨਾਂ ਦੇ ਵਿੱਚ ਇਹਨੂੰ ਇੰਨਾ ਡੈਮੇਜ ਕਰ ਦਈਏ ਇਹ ਛੱਡ ਕੇ ਪਾਚ ਜਿੱਤੇਦਾਰ ਸਾਹਿਬ ਬਦਲ ਸਕਦੇ ਹੁਕਮਨਾਮਾ ਕਿਉਂਕਿ ਪੰਜਾਂ ਨੇ ਫੈਸਲਾ ਕੀਤਾ ਨਹੀਂ ਬਦਲ ਸਾਹਿਬ ਦੂਜ ਨਹੀਂ ਬੰਤੇ ਕਿਸੇ ਸਹਿਮਤੀ ਨਹੀਂ ਸੀ ਕਿੰਨਾ ਚਿਰ ਵੀਰ ਜੀ ਤੱਕ ਦਾ ਨਾ ਹੋਇਆ ਜੀ ਨਹੀਂ ਉਹ ਸਿੰਘ ਸਾਹਿਬ ਦਾ ਅਧਿਕਾਰ ਖੇਤਰ ਹੈ ਮੈਂ ਨਹੀਂ ਕਹਿੰਦਾ ਉਹ ਕਰ ਸਕਦੇ ਉਹ ਕਰਦੇ ਬੜੀ ਬਹਿਰ ਹੋ ਰਹੀ ਹੈ ਸੋਸ਼ਲ ਮੀਡੀਆ ਤੇ ਵਿਰੋਧੀ ਵੀ}{|\text{ਵਿਸ਼ਵਾਸ ਚੁੱਕ ਰਹੇ ਨੇ ਕਿ ਸਿੰਘ ਸਾਹਿਬ ਵਿਦੇਸ਼ ਜਾਂਦੇ ਨੇ ਉੱਥੋਂ ਤੁਹਾਨੂੰ ਮਾਇਆ ਮਿਲਦੀ ਹੈ ਜਾਂ ਉੱਥੇ ਮਿਲਦੇ ਹੈ ਉਹ ਆ ਕੇ ਕ੍ਰੋਮਨੀ ਕਮੇਟੀ ਕੋਲ ਜਮ੍ਹਾਂ ਕਰਾਉਣਾ ਹੁੰਦਾ ਹੈ ਜਾਂ ਤੁਸੀਂ ਕੋਈ ਤਾਂ ਕਹਿੰਦੇ ਜਮਾ ਹੀ ਨਿਕਰਾਇਆ ਕੁਝ ਨਹੀਂ ਮਨੀਸ਼ ਪੀਟੀਸੀ ਨੂੰ ਕਹਦੇ ਆ ਕਿ ਉਹ ਨਾ ਬੱਲ ਸਾਹਿਬ ਨੂੰ ਕਹਿ ਕੇ ਸ਼੍ਰੋਮਣੀ ਕਮੇਟੀ ਦੇ ਧਾਮੀ ਸਾਹਿਬ ਨੂੰ ਕਹਿ ਕੇ ਨਾ ਜਿਹੜੇ ਪਹਿਲੇ ਮੇਰੇ ਤੋਂ ਪਹਿਲੇ ਸਿੰਘ ਸਭਾ ਨ ਹੋਇਆ ਨਾ ਉਹਨਾਂ ਨੇ ਕਿੰਨੇ ਪੈਸੇ ਜਮ੍ਹਾਂ ਕਰਾਏ ਆ 10 ਦਿਨ ਮੈਂ ਉਹਨੇ ਮੈਂ ਕਰਾ ਦੂੰਗਾ ਜੇ ਵੀ ਇੱਕਲੋਰ ਵੀ ਹੈ ਵਿਦੇਸ਼ ਤੁਸੀਂ ਵਿਦੇਸ਼ ਗਏ ਸੀ ਸਿੱਖ ਪ੍ਰਚਾਰ ਲਈ ਜਾਂਦੇ ਹੋ ਉੱਥੇ ਤੁਸੀਂ ਸੈਮਟ ਹੋਏ ਨੇ ਬਿਜ਼ਨਸ ਸੈਮਟ ਹੋਏ ਨੇ ਤੁਸੀਂ ਉਹ ਚ ਪਾਰਟਿਸਿਪੇਟ ਇਹ ਲੱਗਦਾ ਨਹੀਂ ਤੁਹਾਨੂੰ ਵੀ ਕੀ ਪ੍ਰਚਾਰ ਕਰਨਾ ਹਾਂ ਹਾਂ ਬਿਲਕੁਲ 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 ਮੇਸ਼ ਹੈ 15 ਤਰੀਕ ਨੂੰ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਸੀ ਗੁਰਪੁਰਬ ਦੇ ਉੱਤੇ ਮੈਂ ਗਿਆ ਤੇ ਉੱਥੇ ਕਿਸੇ ਨੇ ਬਿਜ਼ਨਸ ਅਵਾਰਡ ਦੇਣੇ ਸੀ ਮੇਰੇ ਵਾਸਤੇ ਮਾਣ ਵਾਲੀ ਗੱਲ ਹੈ ਕਿ ਮੇਰੇ ਹੱਥੋਂ ਵੱਡੇ ਵੱਡੇ ਬਿਜ਼ਨਸਮੈਨਾਂ ਨੂੰ ਉਹਨਾਂ ਨੇ ਸਨਮਾਨ ਕਰਵਾਇਆ ਤੇ ਮੈਨੂੰ ਉਹਨਾਂ ਨੇ ਉੱਥੇ ਕਿਹਾ ਕਿ ਅਸੀਂ ਬਿਜ਼ਨਸ ਅਵਾਰਡ ਰੱਖਿਆ ਤੁਸੀਂ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਤੇ ਗੁਰੂ ਨਾਨਕ ਦਾ ਦਰਬਾਰ ਦਬਈ ਦੇ ਵਿੱਚ ਮੈਂ ਗਿਆ ਉੱਥੇ ਮੈਂ ਕਥਾ ਕੀਤੀ ਹੈ ਮੇਰੀ ਕਥਾ ਰਿਕਾਰਡ ਆ ਉੱਥੇ ਸਰਦਾਰ ਕੰਧਾਰੀ ਜੀ ਨੇ ਉਹਨਾਂ ਨੂੰ ਪੁੱਛਿਆ ਜਾ ਸਕਦਾ ਤੇ ਉੱਥੇ ਮੈਂ ਨਾਲ ਉਹ ਸਮਾਗਮ ਦੇ ਵਿੱਚ ਚਲਾ ਗਿਆ ਉਹ ਕੀ ਬਿਜ਼ਨਸਮੈਨ ਸੀ ਉਹ ਤੇ ਅਵਾਰਡ ਦਿੱਤੇ ਅਵਾਰਡ ਦੇ ਕੇ ਆ ਗਿਆ ਤੇ ਕੀ ਗੱਲ ਕਰ ਸਕਦਾ ਸਰ ਤੁਹਾਨੂੰ ਵੀ ਬਿਟਵੀਨ ਕਿਤੇ ਕੋਸ਼ਿਸ਼ ਕੀਤੀ ਗਈ ਵੀ ਉਹ 20 ਤਰੀਕਾ ਵਾਲਾ ਫੈਸਲਾ ਜੋ ਕੀ ਕਰਨਾ ਚਾਹੁੰਦੇ ਨੇ ਕੋਈ ਕੋਸ਼ਿਸ਼ ਤਾਂ ਹੋਈ ਹੋਊਗੀ ਕਿ ਤੁਹਾਡੇ ਨਾਲ ਵੀ ਕੋਈ ਲਿੰਕ ਹੋਇਆ ਕਿਉਂਕਿ ਅਕਾਲੀ ਦਲ ਕਹਿੰਦਾ ਬੜਾ ਸਖਤ ਹੈ ਸੰਗਤ ਦੀ ਨਾ ਕਰਤੀ ਸੰਗਤ ਉਸ ਤੋਂ ਵੀ ਸੰਗਤ ਇਸ ਤੋਂ ਵੀ ਸਖਤ ਭਲਦੀ ਹੈ ਮੈਂ ਮੈਂ ਅਸੀਂ ਨਾ ਫਸੇ ਹੋਏ ਆ ਸੰਗਤ ਕਹਿ ਰਹੀ ਹੈ ਕਿ ਫੈਸਲਾ ਬੜਾ ਢਿੱਲਾ ਆਇਆ ਸਾਰੀ ਸੰਗਤ ਨਹੀਂ ਕਹਿ ਰਹੀ ਮੈਂ ਮਾਫ ਕਰਨਾ ਮੈਂ ਸਾਰੀ ਸੰਗਤ ਨੂੰ ਕਹਿ ਸਕਦਾ ਕੁਝ ਸੈਕਟਰ ਹੈ ਜਿਹੜੇ ਕਹਿੰਦੇ ਕਿ ਫੈਸਲਾ ਬੜਾ ਢਿੱਲਾ ਹੋਇਆ ਹੈ ਤੇ ਜਿਨ੍ਹਾਂ ਬਾਰੇ ਫੈਸਲਾ ਹੋਇਆ ਉਹ ਕਹਿੰਦੇ ਫੈਸਲਾ ਬੜਾ ਜਿਹੜਾ ਉਹ ਸਖਤ ਹੋ ਗਿਆ ਜੀ ਇਹ ਲਾਗੂ ਵੀ ਨਹੀਂ ਕੀਤਾ ਜਾ ਰਿਹਾ ਇਹ ਤਾਂ ਤੁਹਾਨੂੰ ਕੀ ਲੱਗਦਾ ਹੈ ਤੁਹਾਨੂੰ ਇਨ ਬਟਵੀਨ ਕਿਤੇ ਸੰਪਰਕ ਹੋਇਆ ਕਿ ਯਾਰ ਉਹ ਵਰਕਿੰਗ ਕਮੇਟੀ ਵਾਲਾ ਫੈਸਲਾ ਕੀ ਦਿੱਤਾ ਸਾਰੀ ਡਿਸਕਸ ਚੱਲ ਰਹੀ ਹੈ ਤਿੰਨ ਦਿਨਾਂ ਤੋਂ 20 ਤਰੀਕ ਤੱਕ ਚੱਲਾ ਗਿਆ ਸਿਸਟਮ ਤੁਹਾਡੇ ਨਾਲ ਕਿਤੇ ਸੰਪਰਕ ਹੋਇਆ ਕਿਹਾ ਹੋਵੇ ਤੁਹਾਨੂੰ ਕਿ ਨਹੀਂ ਅੰਜ ਕਰ ਦੋ ਜਾਂ ਜਿੰਦੇ ਕਰਕੇ ਤੁਹਾਨੂੰ ਕੰਟਰੋਲ ਕੀਤਾ ਜਾ ਰਿਹਾ ਤੁਸੀਂ ਲਾ ਕੀਤੀ ਹੋਵੇ ਕੋਈ ਮੈਂ ਤੁਹਾਨੂੰ ਦੱਸਿਆ ਹੈਗਾ ਕਿ ਮੈਂ ਸਪਸ਼ਟ ਸ਼ਬਦਾਂ ਚ ਇਹ ਕਿਹਾ ਹੈ ਕਿ ਮੈਂ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਵੀ ਪੰਨ ਸਿੰਘ ਸਹਿਬਾਨ ਦੀ ਮੀਟਿੰਗ ਦੇ ਵਿੱਚ ਜਿਹੜੀ ਇਸ ਫੈਸਲੇ ਨੂੰ ਡਾਇਵਰਟ ਕਰਨਾਸਤੇ ਰੱਖੀ ਗਈ ਹੋਵੇ ਮੈਂ ਸ਼ਾਮਲ ਨਹੀਂ ਹੋਣਾ। ਸੇਠ ਸਾਹਿਬ ਤੁਸੀਂ ਕਿਹਾ ਤੁਸੀਂ ਕਿਹਾ ਕਿ ਮੈਂ ਮੈਂ ਅਸਤੀਫਾ ਨਹੀਂ ਦੇਵਾਂਗਾ ਤੁਸੀਂ ਕਿਹਾ ਕਿ ਮੈਂ ਅਸਤੀਫਾ ਨਹੀਂ ਦੇਵਾਂਗਾ। ਅਸਤੀਫਾ ਆਲਰੇਡੀ ਤੁਸੀਂ ਦਿੱਤਾ ਹੋਇਆ ਸੀ। ਹਾਂ ਉਹ ਪਾਸ ਕਰ ਦੇਣ ਜੀ। ਉਹ ਪਾਸ ਕਰ ਦੇਣ ਮੇਰਾ ਜਿਹੜਾ 2 ਮਹੀਨੇ ਪਹਿਲਾਂ ਅਸਤੀਫਾ ਦਿੱਤਾ ਹੈ ਮੈਂ ਹਰਜਿੰਦਰ ਸਿੰਘ ਜੀ ਧਾਮੀ ਨੂੰ ਅਪੀਲ ਕਰਦਾ ਕਿ ਮੇਰਾ ਉਸ ਚਰਚਾ ਵੀ ਚਰਚਾ ਵੀ ਬਹੁਤ ਚੱਲ ਰਹੀ ਹੈ ਕਿ ਜਿਹੜਾ ਅਸਤੀਫਾ ਦੇ ਦੇਣਾ ਹੈ। ਮੈਂ ਕੋਈ ਅਸਤੀਫਾ ਨਹੀਂ ਦੇਣਾ ਜੀ। ਹਾਂ ਮੈਨੂੰ ਕੱਢਣਾ ਕੱਢ ਦੇਣ। ਮੈਨੂੰ ਰੱਖਣਾ ਰੱਖ ਲੈਣ ਉਹਨੂੰ ਪਾਸ ਕਰਨਾ ਉਹ ਪਾਸ ਕਰ ਦੇਣ ਮੈਂ ਆਪਣੇ ਘਰ ਚੱਲ ਜਾਊਂਗਾ ਔਰ ਮੈਂ ਆਪ ਜੀ ਨੂੰ ਦੱਸ ਦਿੰਦਾ ਕਿ ਮੈਂ ਜਿਹੜੀ ਇਹ ਰਹਾਇਸ਼ ਹੈ ਆਲਰੇਡੀ ਖਾਲੀ ਕਰ ਚੁੱਕਿਆ ਬੜੇ ਚਾਚਾ ਮੈਂ ਪਹਿਲਾਂ ਉੱਡੀਆਂ ਵੀ ਸਮਾਨ ਤੇ ਚਾਹ ਬਿਲਕੁਲ ਜੀ ਮੈਂ ਆਪਣੀ ਰਹਾਇਸ਼ ਜਿਹੜੀ ਆ ਉਹ ਖਾਲੀ ਕਰ ਚੁੱਕਿਆ ਮੈਂ ਆਪਣੇ ਬੱਚੇ ਜਿਹੜੇ ਨੇ ਉਹ ਸ਼ਿਫਟ ਕਰ ਲਏ ਨੇ ਔਰ ਇਹ ਵੀ ਇੱਕ ਤੁਹਾਨੂੰ ਲੱਗਦਾ ਤੁਹਾਨੂੰ ਥੱਕੇ ਨਾ ਕੱਢ ਸਕਦੇ ਨੇ ਕੱਢ ਦੇਣੀ ਸੀ ਵਾਹਿਗੁਰੂ ਸਵਾਗਤ ਸਿੰਘ ਸਾਹਿਬ ਪੰਥਕ ਮर्याਦਾ ਕਿੱਥੇ ਐਸਜੀਪੀਸੀ ਪ੍ਰੈਜ਼ੀਡੈਂਟ ਦੀ ਵੀਡੀਓ ਆਡੀਓ ਵਾਇਰਲ ਹੋ ਜਾਂਦੀ ਹੈ ਗਾਲਾਂ ਕੱਢਦੇ ਦੀ ਹਨਾ ਉੱਥੇ ਅੰਤਰੀ ਕਮੇਟੀ ਦੀ ਮੀਟਿੰਗ ਨਹੀਂ ਹੁੰ ਤੁਹਾਡੇ ਲਈ ਅੰਤਰੀ ਕਮੇਟੀ ਦੀ ਇੱਕ ਮੀਟਿੰਗ ਜਿਹੜੀ ਕੱਲ ਰੱਖੀ ਹੈ ਚਰਚਾ ਚ ਵੀ ਤੁਹਾਡੇ ਲਈ ਰੱਖੀ ਗਈ ਹੈਗੀ ਮੈਨੂੰ ਉਸ ਮੀਟਿੰਗ ਦੇ ਬਾਰੇ ਪਤਾ ਨਹੀਂ ਉਹਨਾਂ ਨੇ ਕੀ ਕਰਨਾ ਕੀ ਨਹੀਂ ਕਰਨਾ ਮੈਂ ਹਰਜਿੰਦਰ ਸਿੰਘ ਜੀ ਧਾਮੀ ਨੂੰ ਪੁੱਛਿਆ ਜ਼ਰੂਰ ਸੀ ਪਰ ਮੈਨੂੰ ਉਹਨਾਂ ਨੇ ਨਹੀਂ ਦੱਸਿਆ ਪਰ ਜੇ ਉਹਨਾਂ ਨੇ ਕੱਲ ਦੀ ਮੀਟਿੰਗ 'ਚ ਮੈਨੂੰ ਕੱਢਣਾ ਤਾਂ ਬੇਸ਼ੱਕ ਬੇਚੇਜ ਕੱਢ ਸਕਦੇ ਨੇ ਮੈਂ ਆਪਣੇ ਘਰ ਚਲਾ ਜਾਵਾਂ ਜਿੱਦਾਂ ਸਾਹਿਬ ਇੱਕ ਸਵਾਲ ਆ ਲੋਕ ਕਹਿੰਦੇ ਵੀ ਸੁਖਵੀਰ ਬਾਦਲ ਨੇ ਗਨਾਹ ਮਾਰ ਲਿਆ ਕੁਝ ਕਹਿੰਦੇ ਤੂੰ ਦਸਾ ਕੰਮ ਕੀਤਾ ਉਹ ਕਹਿੰਦਾ ਕਰ ਲਿਆ ਕਿੰਨੇ ਫਿਰ ਸਜ਼ਾ ਜਿਹੜੀ ਹੈ ਸੇਵਾ ਜਿਹੜੀ ਹੈ ਿੱਲੀ ਦਿੱਤੀ ਕੀ ਚਾਹੀਦਾ ਸੀ ਥੰਮਨ ਪੰਤਕ ਸਖੀਤ ਆਪਾਂ ਦੇਖੋ ਜੀ ਕੁਝ ਕੁਝ ਸੈਕਟਰ ਕੁਝ ਸੈਕਟਰ ਅਜੇ ਵੀ ਹੈ ਜੇ ਮਤਲਬ ਉੱਥੇ ਅਸੀਂ ਕਿਸੇ ਨੂੰ ਗੋਲੀ ਵੀ ਮਾਰ ਦਿੱਤੀ ਕਿ ਨਾ ਜੀ ਉਹਨਾਂ ਨੇ ਕਹਿਣਾ ਯਾਰ ਇਹ ਦਿਲ ਚ ਮਾਰੀ ਆ ਲਿਆਜ ਕਰਕੇ ਸਿਰ ਚ ਮਾਰਨੀ ਚਾਹੀਦੀ ਸੀ ਜੇ ਅਸੀਂ ਉੱਥੇ ਕਿਸੇ ਨੂੰ ਫਾਂਸੀ ਵੀ ਦੇਤੀ ਨਾ ਜਿਹੜਾ ਸਾਡਾ ਅਧਿਕਾਰ ਨਹੀਂ ਹੈ ਤੇ ਕਹਿਣਾ ਸੀ ਜੀ ਫਾਂਸੀ ਤਾਂ ਦੇਤੀ ਪਰ ਇਹਨਾਂ ਨੇ ਪੱਖਪਾਤ ਕੀਤਾ ਰੱਸਾ ਜਿਹੜਾ ਹੈ ਨਾ ਉਹ ਬੜਾ ਰੇਸ਼ਮ ਦਾ ਤੇ ਬੜਾ ਕੂਲਾ ਸੌਫਟਵਰ ਤੇ ਆ ਕੁਝ ਸੈਕਟਰ ਤਾਂ ਸੰਤੁਸ਼ਟ ਹੁੰਦੇ ਨਹੀਂਗੇ ਪਰ ਆਲਮੋਸਟ ਜਿਹੜੀ ਹੈ ਸੰਗਤ ਜਿਹੜੀ ਹੈ ਉਹਨਾਂ ਇਸ ਫੈਸਲੇ ਨੂੰ ਪਰਵਾਹ ਨਹੀਂ ਕਰਦੇ ਚੰਦਾਲ ਜੀ ਇਹ ਕੇਵੀ ਚਰਚਾ ਬੜੀ ਸੋ ਨੇ ਸਿੰਘ ਸਾਹਿਬ ਵਿਦੇਸ਼ ਜਾਣ ਨੂੰ ਜ਼ਿਆਦਾ ਤਰਜੀਹ ਦਿੰਦੇ ਨੇ ਕਿਤੇ ਗਰੀਬਾਂ ਦੇ ਜਾਂ ਉਹਦੇ ਬਸਤੀਆਂ ਵਿੱਚ ਤੇ ਖੇਚਾਰ ਹੁੰਦਾ ਉੱਥੇ ਮਨੀਸ਼ਾ ਮਨੀਸ਼ਾ ਕਿਉਂਕਿ ਸਿੱਖ ਜਿਹੜਾ ਨਾ ਅੱਜ ਗਲੋਬਲੀ ਹੋ ਚੁੱਕਿਆ ਹੈ ਸਿੱਖ ਪੰਜਾਬ ਤੱਕ ਮ hạnੂਦ ਨਹੀਂ ਰਹਿ ਗਏ ਗਲੋਬਲੀ ਹੋ ਚੁੱਕਿਆ ਤੇ ਵਿਦੇਸ਼ਾਂ ਦੇ ਵਿੱਚ ਸਮਾਗਮ ਹੁੰਦੇ ਨੇ ਤੇ ਵਿਦੇਸ਼ਾਂ ਦੇ ਵਿੱਚ ਸਮਾਗਮ ਤੇ ਸਾਨੂੰ ਸੱਦਾ ਦਿੱਤਾ ਜਾਂਦਾ ਤੇ ਉਸ ਸੱਦੇ ਦੇ ਵਿੱਚ ਅਗਲੇ ਸਾਨੂੰ ਟਿੱਟਾਂ ਵੀ ਜੜੀਆਂ ਲੈ ਕੇ ਦਿੰਦੇ ਆ ਅਸੀਂ ਭਾਰਤ ਦੇ ਵੱਖ-ਵੱਖ ਸੂਬਿਆਂ ਦੇ ਵਿੱਚ ਵੀ ਜਾਣੇ ਆ ਕਈ ਜਗ੍ਹਾ ਤਾਂ ਤੂੰ ਵੀ ਮੇਰੇ ਨਾਲ ਗਿਆ ਹੈਗਾ ਭਾਰਤ ਦੇ ਸੂਬਿਆਂ 'ਚ ਉਹਨਾਂ ਜਗ੍ਹਾ ਤੇ ਗਏ ਆ ਜਿੱਥੇ ਅੱਜ ਤੱਕ ਕੋਈ ਸਿੱਖੀ ਨਹੀਂ ਗਿਆ ਸੀ ਉਹ ਤਾਂ ਮੇਰੇ ਨਾਲ ਸੀ ਸਪੈਸ਼ਲ ਉਸ ਵੇਲੇ ਜਦੋਂ ਆਪਾਂ ਐਸੀ ਜਗ੍ਹਾ ਤੇ ਗਏ ਸੀ ਜਿੱਥੇ ਅੱਜ ਤੱਕ ਕੋਈ ਸਿੱਖ ਪ੍ਰਚਾਰਕ ਸਮਾਗਮ ਕਰਨ ਵਾਸਤੇ ਨਹੀਂ ਸੀ ਪਹੁੰਚਿਆ ਤਾਂ ਮੈਂ ਪੰਜਾਬ ਦੇ ਵਿੱਚ ਵੀ ਜਾਣਾ ਹੈ ਇਹ ਕੋਈ ਨਹੀਂ ਕਿ ਅੱਜ ਗਲੋਬਲੀ ਹੋਣ ਕਰਕੇ ਸਾਨੂੰ ਜਾਣਾ ਪੈਂਦਾ ਤੁਸੀਂ ਰਹਿਾਈ ਤੁਸੀਂ ਥੋੜੀ ਖਾਲੀ ਕੀਤੀ ਤੁਹਾਨੂੰ ਕੀ ਲੱਗ ਰਿਹਾ ਸੀ ਰਹਿਸ ਵੈਸੇ ਹੀ ਹੁਣ ਮੈਂ ਮੇਰੇ ਅਸਲ 'ਚ ਪਰਿਵਾਰ ਜਿਹੜਾ ਹੈ ਜਿਹੜੇ 15 ਦਿਨ ਤੋਂ ਜੋ ਪੀਰੀਅਡ ਚੱਲ ਰਿਹਾ ਉਹ ਬੜੀ ਟੈਨਸ਼ਨ ਦੇ ਵਿੱਚ ਹੈ ਇਸ ਕਰਕੇ ਉਹ ਪਰਿਵਾਰ ਕੰਧਾ ਵੀ ਅਸੀਂ ਚਾਪਲ ਸੋਈ ਮੈਸਵਾਸੋ ਇੱਛਾ ਕੋਈ ਨਹੀਂ ਮੈਂ ਜੇ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਬਿਨੀਆਂ ਸਵਾਵਾ ਨੂੰ ਬਰਕਰਾਰ ਰੱਖਣਾ ਚਾਹੁੰਦੀ ਹੈ ਮੈਂ ਬਿਲਕੁਲ ਦੇਵਾਂਗਾ ਤੇ ਜੇ ਉਹ ਮੇਰੀਆਂ ਸਵਾਵਾ ਨੂੰ ਖਤਮ ਕਰਨਾ ਚਾਹੁੰਦੀ ਹੈ ਤੇ ਮੈਂ ਉਹਦਾ ਸਵਾਗਤ ਕਰੂੰਗਾ ਜੀ ਸਾਹਿਬ ਜੀ ਕਮੇਟੀ ਭਾਈ ਨੇ ਉਹ ਤੁਸੀਂ ਭਾਈ ਥੋੜੀ ਸਪਸ਼ਟਨਾ ਹੋਵੇ ਬੀਬੀ ਸਦਵੰਤ कौर ਕੋਈ ਕ੍ਰਿਮੀਨਲ ਨਹੀਂ ਹੈ ਪਹਿਲੀ ਗੱਲ ਉਹ ਭਾਈ ਅਮਰੀਕ ਸਿੰਘ ਜਿਹੜੇ ਸਾਡੇ ਪੰਥ ਦੇ ਸ਼ਹੀਦ ਨੇ ਉਹਨਾਂ ਦੀ ਬੇਟੀ ਹੈ ਅਰ ਜਿੰਨਾ ਮੈਂ ਉਹਨਾਂ ਨੂੰ ਜਾਣਦਾ ਨਿੱਜੀ ਤੌਰ ਤੇ ਉੱਤੇ ਉਹ ਇੱਕ ਨਿਹਾਇਤ ਸ਼ਰੀਫ ਔਰ ਬਹੁਤ ਚੰਗੀ ਸੋਚ ਵਾਲੀ ਪੜੀ ਲਿਖੀ ਲੜਕੀ ਹੈ ਉਹਨੂੰ ਕਮੇਟੀ ਦੇ ਵਿੱਚ ਸ਼ਾਮਲ ਕਰਨਾ ਇਹ ਕੋਈ ਗੁਨਾਹ ਨਹੀਂ ਹੈ ਉਹ ਬਸ ਸਿਆਣੀ ਲੜਕੀ ਆ ਔਰ ਪੰਥ ਦੀ ਧੀ ਆ ਉਹ ਭਾਈ ਮਰੀਕ ਸਿੰਘ ਦੀ ਬੇਟੀ ਹੈ ਜਿਹੜੇ ਸ਼ਹੀਦ ਦੇ ਬੱਚੇ ਨੇ ਉਹ ਪੰਥ ਦੇ ਬੱਚੇ ਨੇ ਇਹ ਪੰਥ ਦੇ ਬੱਚੇ ਨੂੰ ਮਾਣ ਦੇਣਾ ਜੇ ਮੈਂ ਕਹਤਾ ਕਿ ਭਾਈ ਮਰੀਕ ਸਿੰਘ ਦੀ ਬੇਟੀ ਜਿਹੜੀ ਹੈ ਉਹਨੂੰ ਵਿਚਾਰਿਆ ਜਾ ਸਕਦਾ ਤੇ ਦੁੱਗੇ ਸਿੰਘ ਸਾਹਿਬਾਨ ਨੇ ਕਿਹਾ ਬਿਲਕੁਲ ਸਹੀ ਤੇ ਕੀ ਗਲਤ ਕੀ ਹੈ ਤੁਹਾਨੂੰ ਨਹੀਂ ਲੱਗਦਾ ਕਿ ਮੀਟਿੰਗ ਦੇ ਵਿੱਚ ਪੰਸ ਸਿੰਘ ਸਬੰਸੀ ਵਾਇਰ ਟਰੋਲ ਤੁਹਾਨੂੰ ਕਿਉਂ ਕੀਤਾ ਜਾ ਰਿਹਾ ਕੰਦੇਲੇ ਤੁਸੀਂ ਟਰਾਰਗੇਟ ਕਿਉਂ ਹੋ ਤੁਸੀਂ ਕਾਲੇ ਦਾ ਟਰਾਰਗੇਟ ਕਿਉਂ ਰੀਜ਼ਨ ਦਰਖਤ ਦਾ ਟਾਣ ਉਹੀ ਟੁੱਟਦਾ ਹੁੰਦਾ ਜਿਹੜਾ ਝੁਕਦਾ ਨਹੀਂ ਹੁੰਦਾ ਦੂਜਾ ਜਿਹੜਾ ਝੁਕ ਜਾਂਦਾ ਉਹ ਕਦੇ ਨਹੀਂ ਟੁੱਟਦਾ ਹੁੰਦਾ ਜਿੰਦਰ ਜੋ ਤੁਹਾਡੇ ਇਹਦੀ ਕਰਤਾਰ ਕੋਸ਼ਿਸ਼ ਕਰਨ ਵਾਲਾ ਅਕਾਲੀ ਦਲ ਦਾ ਕਿਹੜਾ ਵਿੰਗ ਹੈ ਜੀ ਅਕਾਲੀ ਦਲ ਦਾ ਕੋਈ ਵਿੰਗ ਨਹੀਂ ਹੈ ਜੀ ਸ਼ਰਮਣੀਆਂ ਅਕਾਲੀ ਦਲ ਮੇਰੀ ਜਮਾਤ ਹੈ ਮੇਰੇ ਪੰਥ ਦੀ ਜਮਾਤ ਹੈ ਮੈਂ ਸ਼੍ਰੋਮਣੀ ਅਕਾਲੀ ਦਲ ਦੇ ਉੱਤੇ ਕੋਈ ਟਿੱਪਣੀ ਨਹੀਂ ਕਰੂੰਗਾ ਸ਼੍ਰੋਮਣੀ ਅਕਾਲੀ ਦਲ ਦਾ ਕੋਈ ਆਈਟੀ ਵਿੰਗ ਨਹੀਂ ਹੈ ਇੱਕ ਵਿਅਕਤੀ ਵਿਸ਼ੇਸ਼ ਦਾ ਆਈਟੀ ਵਿੰਗ ਹੈ ਜਿਨ੍ਹਾਂ ਨੂੰ ਤਨਖਾਹਾਂ ਇੱਕ ਕੰਪਨੀ ਦੇ ਵਿੱਚੋਂ ਦਿੱਤੀਆਂ ਜਾਂਦੀਆਂ ਉਹ ਟੋਲਾ ਹੈ ਜਿਹੜਾ ਜਿਹੜਾ ਕਰਤਾਰਕੁਸ਼ੀ ਕਰਦਾ ਔਰ ਨਕਲੀ ਪੇਜਾਂ ਤੋਂ ਕਰਦਾ ਕਿ ਲੱਗਦਾ ਕੋਈ ਨਿੱਜੀ ਰੰਜਿਸ਼ ਕੋਈ ਪੁਰਾਣੀ ਇਸ ਕਰਕੇ ਨਹੀਂ ਨਹੀਂ ਕੋਈ ਪੁਰਾਣੀ ਨਹੀਂ ਹੈ ਕੋਈ ਪੁਰਾਣੀ ਨਹੀਂ ਹੈ ਜੀ ਸਾਡੇ ਦਾ ਰਿਸ਼ਤੇ ਬੜੇ ਅਕਾਲੀ ਦਲ ਨਾਲ ਸਾਡੇ ਦਾ ਰਿਸ਼ਤੇ ਬੜੇ ਸੁਖਾਵੇਂ ਸੀ ਬੜਾ ਵਧੀਆ ਮਾਹੌਲ ਸੀ ਪਰ ਤੁਹਾਡੇ ਵੀ ਜੀਪੀ ਨਾਲ ਤੇ ਅੱਜ ਵੀ ਭਾਵੇਂ ਜੀਪੀ ਨਾ ਵੀ ਤੇ ਯਾਰ ਕੱਲ ਤੱਕ ਅੰਦਾ ਜਥੇਦਾਰ ਹੈ ਉਹ ਤੇ ਸਾਰੇ ਪਾਰਟੀਆਂ ਨਾ ਹੋ ਸਕਦੇ ਹੁਣ ਕਿਸੇ ਨੂੰ ਮੈਨੂੰ ਫੋਨ ਆ ਗਿਆ ਕਿਸੇ ਨੇ ਅੱਜ ਸਵੇਰੇ ਚੰਨਜੀਤ ਸਿੰਘ ਜੰਨੀ ਦਾ ਫੋਨ ਆਇਆ ਮੈਨੂੰ ਮਕਾਂਕਰਤੀ ਹੋ ਗਿਆ ਹੈ ਮੈਨੂੰ ਮੈਂ ਕਿਸੇ ਉਦਾ ਆਮ ਆਦਮੀ ਪਾਰਟੀ ਦੇ ਕਿਸੇ ਲੀਡਰ ਦਾ ਫੋਨ ਆ ਜੇ ਤੇ ਮੈਂ ਆਮ ਆਦਮੀ ਪਾਰਟੀ ਦਾ ਹੋ ਗਿਆ। ਕਿਸੇ ਭਾਜਪਾ ਲੀਡਰ ਦਾ ਫੋਨ ਆ ਗਿਆ ਤੇ ਮੈਂ ਭਾਜਪਾ ਦਾ ਹੋ ਗਿਆ। ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਮੈਨੂੰ ਮਤਲਬ ਫੋਨ ਕਰਦੇ ਆ ਤੇ ਮੈਂ ਸ਼੍ਰੋਮਣੀ ਅਕਾਲੀ ਦਲ ਦਾ ਹੋ ਗਿਆ। ਜਦੋਂ ਇਹਨਾਂ ਦੇ ਬੱਚਿਆਂ ਦੇ ਵਾਹਵਾਂ ਉਦੋਂ ਨਹੀਂ ਚਰਚਾ ਹੁੰਦੀ ਜੋ ਤੁਸੀਂ ਜੇ ਰਾਗਵ ਚੱਡੇ ਦੇ ਕਿੱਥੇ ਚੱਲ ਗਏ ਤਾਂ ਉਹ ਬਹੁਤ ਚਰਚਾ। ਅਸਲ 'ਚ ਕੀ ਹੈ ਕਿ ਜਥੇਦਾਰ ਕਿਸੇ ਬਟੇ ਲੀਡਰ ਨਾਲ ਫੋਨ ਤੇ ਗੱਲਬਾਤ ਕਰੇ ਕਿਸੇ ਸਿਆਸੀ ਬੰਦੇ ਨਾਲ ਗੱਲਬਾਤ ਕਰੇ ਕੋਈ ਸਿਆਸੀ ਬੰਦੇ ਨਾਲ ਬੈਠ ਕੇ ਪੰਥਕ ਮੁੱਦਿਆਂ ਦੇ ਉੱਤੇ ਚਰਚਾ ਕਰੇ ਮੈਨੂੰ ਲੱਗਦਾ ਹੈ ਕਿ ਕਿਤੇ ਨਾ ਕਿਤੇ ਇਹ ਬਰਦਾਸ਼ਤ ਨੂੰ ਨਹੀਂ ਕੀਤੀਆਂ ਜਾ ਰਹੀਆਂ ਗੱਲਾਂ ਕਿਉਂਕਿ ਇਹ ਸਮਝਾਂ ਨਹੀਂਦਾ ਵੀ ਇਹ ਤਾਂ ਗ੍ਰੰਤੀ ਹੁੰਦੇ ਆ ਇਹ ਤਾਂ ਪਾਠੀ ਹੁੰਦੇ ਆ ਇਹਨਾਂ ਦਾ ਕੰਮ ਅਰਦਾਸ ਕਰਨਾ ਹੁੰਦਾ ਹੈ ਵੱਡੇ ਲੈਵਲ ਦੇ ਵੱਡੇ ਮੁੱਦਿਆਂ ਦੇ ਉੱਤੇ ਪੋਲਿਟਿਕਸ ਦੀਆਂ ਗੱਲਾਂ ਕਰਨਾ ਜਾਂ ਇਨਟ੍ਰੋ ਰਿਲੀਜੀਅਸ ਪੋਲਿਟਿਕਸ ਦੀਆਂ ਗੱਲਾਂ ਕਰਨਾ ਇਹਨਾਂ ਦਾ ਕੰਮ ਥੋੜੀ ਹੁੰਦਾ ਕਿਤੇ ਲੱਗਦਾ ਹੈਗਾ ਕਿ ਉਹ ਫੈਸਲੇ ਨੂੰ ਬਦਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀਲ ਤੋਂ ਸੁਣਾ ਦਿੱਤਾ ਹੈਗਾ ਪਰ ਜੇ ਮੰਨ ਲਓ ਤੁਸੀਂ ਲਾਂਬੇ ਵੀ ਹੁਸਮੇ ਹੋ ਤਾਂ ਕਿਸੇ ਨਵੇਂ ਨੂੰ ਦੇ ਕੇ ਇਹ ਜ਼ਿੰਮੇਵਾਰੀ ਤੋਂ ਫੈਸਲਾ ਬਦਲਿਆ ਜਾਊਗਾ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਪਤਾ ਲੱਗ ਜਾਵੇਗਾ ਮੇਰੇ ਕਹਿਣ ਦੀ ਜ਼ਰੂਰਤ ਨਹੀਂ ਬਦਲਿਆ ਜਾ ਸਕਦਾ ਨਹੀਂ ਵੀ ਜਾ ਸਕਦਾ ਬਦਲਿਆ ਬਦਲਿਆ ਵੀ ਜਾ ਸਕਦਾ ਆਉਣ ਵਾਲੇ ਦਿਨਾਂ 'ਚ ਆਪ ਹੀ ਚਾਨਣ ਹੋ ਜਾਣਾ ਸਿੰਘ ਸਾਹਿਬ ਕੀ ਇ tanto ਨਹੀਂ ਗੱਲ ਵੀ ਤੁਸੀਂ ਬੋਲਦੇ ਨਾ ਤਾਂ ਕਰਕੇ ਜਿਆਦਾ ਚਰਚਾ ਜਾਏਗਾ ਨਾ ਦੂਜੇ ਬੋਲਦੇ ਨਾ ਚਲੋ ਜੀ ਜਦੋਂ ਜ਼ਬਾਨ ਦਿੱਤੀ ਆ ਆਕਾਲ ਪੁਰਖ ਨੇ ਤੇ ਫਿਰ ਬੋਲਣਾ ਤਾਂ ਚਾਹੀਦਾ ਨੇ ਹੋਰ ਕੋ ਪੁੱਛਣਾ ਜੀ ਅੱਜ ਤੱਕ ਚੋਣ ਕਮਿਸ਼ਨ ਦੇ ਰੈ ਵਾਲੀ ਗੱਲ ਕੋਈ ਇਸ ਤਰ੍ਹਾਂ ਦਾ ਜਿਹੜਾ ਸਿਸਟਮ ਬਾਹਰ ਆ ਰਿਹਾ ਮੈਨੂੰ ਕੁਝ ਵੀ ਨਹੀਂ ਇਨ ਬਾਰੇ ਪਤਾ ਜੀ ਕੀ ਹੋ ਰਿਹਾ ਕੀ ਨਹੀਂ ਹੋ ਰਿਹਾ ਕੀ ਗੱਲ ਨਹੀਂ ਲੇਕਿਨ ਮੈਂ ਇਹ ਗੱਲ ਸਪਸ਼ਟ ਸ਼ਬਦਾਂ ਚ ਕਹੀ ਹੈ ਕਿ ਇਸ ਫੈਸਲੇ ਨੂੰ ਡਾਇਵਰਟ ਕਰਨ ਦੇ ਲਈ ਕਿਸੇ ਵੀ ਪੰਚ ਸਿੰਘ ਸਭਾ ਦੀ ਮੀਟਿੰਗ ਚ ਮੈਂ ਸ਼ਾਮਲ ਹੋ ਕੇ ਪਾਪ ਦਾ ਭਾਗੀ ਨਹੀਂ ਬਨਣਾ ਹਾਂ ਹੁੰਦੀ ਰਹਿੰਦੀ ਹੈ ਬੇਰੀ ਜਿੰਚ ਦੋ ਦੋ ਵਾਰ ਗੱਲ ਹੁੰਦੀ ਹੈ ਮਾਮਲੇ ਤੇ ਗੱਲ ਕਿਤੇ ਐਸਜੀਪੀਸੀ ਦੇ ਜੱਫੇਦਾਰ ਸਭਾ ਨਾਲ ਦੇ ਇਨਾ ਟਰੋਲ ਹੋਇਆ ਤੁਹਾਨੂੰ ਕਿਤੇ ਤੁਹਾਡੇ ਨਾਲ ਖੜੇ ਦਿਖਾਈ ਦਿੱਤੇ ਨਹੀਂ ਮੇਰੇ ਨਾਲ ਫੋਨ ਤੇ ਗੱਲਬਾਤ ਜ਼ਰੂਰ ਮੈਨੂੰ ਫੋਨ ਤੇ ਜ਼ਰੂਰ ਕਹਿੰਦੇ ਰਿਹਾ ਸਿੰਘ ਸਾਹਿਬ ਹੌਸਲਾ ਨਹੀਂ ਛੱਡਣਾ ਮੈਂ ਤੇਰੇ ਨਾਲ ਆਜਾ ਲਈ ਰਿਸ਼ੀ ਤੇ ਹੋਈ ਹਾਂ ਸੋ ਮੇਰੀ ਰਾਤ ਵੀ ਗੱਲ ਹੋਈ ਸਵੇਰੇ ਵੀ ਗੱਲ ਹੋਈ ਜਰਨ ਸਿੰਘ ਚੋੜਾ ਨੂੰ ਪੰਚੋਂ ਛੇ ਕਰਨ ਦੀ ਮੰਗ ਕੱਲ ਤੱਕ ਸਾਬ ਤੇ ਇੱਕ ਢੇਰ ਪੰਜ ਸੱਤ ਬੰਦੇ ਜਾ ਕੇ ਆਏ ਨੇ ਇਹ ਨਾ ਇੱਕ 15 ਦੇ ਵਿੱਚ ਹੁਕਮਨਾਮਾ ਹੋਇਆ ਸੀਗਾ ਪੰਚ ਸਿੰਘ ਸਾਹਿਬਾਨ ਵੱਲੋਂ ਜਿਸ ਦੇ ਤੇ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਨੂੰ ਇੱਕ ਹਦਾਇਤ ਕੀਤੀ ਗਈ ਸੀ ਕਿ ਕੋਈ ਵੀ ਕਾਨੂੰਨ ਦੇ ਨਾਲ ਸੰਬੰਧਿਤ ਜਿਹੜਾ ਮਾਮਲਾ ਹੈ ਉਸ ਰੀਅ ਅਕਾਲ ਤੱਕ ਸਭ ਤੇ ਨਾ ਭੇਜਿਆ ਜਾਇਆ ਗਿਆ ਉਸ ਹੁਕਮਨਾਮੇ ਦੀ ਕਾਪੀ ਵੀ ਹੈਗੀ ਮੇਰੇ ਕੋਲੇ ਤੁਸੀਂ ਲੈ ਸਕਦੇ ਤੇ ਮੈਨੂੰ ਲੱਗਦਾ ਕਿ ਕਾਨੂੰਨ ਦੇ ਨਾਲ ਸੰਬੰਧਿਤ ਮਾਮਲਾ ਸੀ ਤੇ ਇਹਨੂੰ ਜਿਹੜਾ ਧਾਰਮਿਕ ਤੌਰ ਦੇ ਉੱਤੇ ਉਹ ਉਹਨੂੰ ਫਖਰੀ ਕੌਮ ਦੇਣ ਦੀ ਮੰਗ ਕਰ ਰਹੀ ਉਹਨਾਂ ਨੂੰ ਅਗਦੀਪ ਸਿੰਘ ਜੀ ਮਿਲਦੇ ਨਹੀਂ ਕਾਨੂੰਨ ਦਾ ਮਾਮਲਾ ਹੈ ਮੈਂ ਇਸ ਗੱਲ ਦੀ ਹਮਾਇਤ ਨਹੀਂ ਕਰ ਸਕਦਾ ਕਿ ਉਹਨਾਂ ਨੇ ਗੋਲੀ ਚਲਾਈ ਹੈ ਸਹੀ ਕੰਮ ਕੀਤਾ ਮੈਂ ਤੁਹਾਨੂੰ ਤੁਹਾਨੂੰ ਫਾਰਕ ਵੀ ਨਹੀਂ ਕੀਤਾ ਜਾਂਦਾ ਤੇ ਇਨ ਬਿਟਵੀਨ ਫੈਸਲਾ ਵੀ ਬਦਲ ਦਿੱਤਾ ਜਾਂਦਾ ਤਾਂ ਫਿਰ ਤੁਹਾਡਾ ਅਗਲਾ ਕਦਮ ਕੀ ਹੋਵੇਗਾ ਤੇ ਮੇਰੇ ਸਾਹਮਣੇ ਮੀਟਿੰਗ ਤੇ ਸ਼ਾਮਿਲ ਨਹੀਂ ਹੋਣਾ ਤੁਸੀਂ ਕਹਿ ਰਹੇ ਹੋ ਚਾਰ ਜਾਨੇ ਸ਼ਾਮਿਲ ਓਕੇ ਦਾ ਪਦਵਾ ਕੋਈ ਗਰੰਤੀ ਸਿੰਘ ਜੋ ਮਰਿਆਦਾ ਹੈਗੀ ਆ ਪਾ ਕੇ ਜੇ ਮੰਨ ਲਓ ਫੈਸਲਾ ਬਦਲ ਦਿੰਦੇ ਆ ਫਿਰ ਤੁਹਾਡਾ ਐਕਸ਼ਨ ਕੀ ਹੋਊਗਾ ਤੇ ਬਦਲ ਦੇਣ ਤੁਹਾਡਾ ਐਕਸ਼ਨ ਪੰਥ ਜਾਨੇ ਫੈਸਲਾ ਬਦਲਨ ਵਾਲੇ ਜਾਨੇ ਸਭੀ ਗੱਲ ਇਹ ਚੱਲ ਰਹੀ ਹੈ ਕਿ 2 ਦਸੰਬਰ ਨੂੰ ਜਿਹੜੀ ਘਟਨਾ ਹੋਈ ਸੀ ਉਹ ਤੇ ਪਰਮਿੰਦਰ ਸਿੰਘ ਢਿੰਸੀ ਨੇ ਆਪ ਦਾ ਗਨਾਹ ਕਬੂਲਿਆ ਸੀ ਪਰ ਫਿਰ ਵੀ ਉਹਨੂੰ ਸਜ਼ਾ ਨਹੀਂ ਲਈ ਇਹ ਦੇਖੋ ਸਿੰਘ ਸਾਹਿਬ ਨੇ ਤਨਖਾਹਾਂ ਲਾਈਆਂ ਨੇ ਸਿੰਘ ਸਾਹਿਬ ਬਿਹਤਰ ਦਾ ਸਕਦੇ ਨੇ ਮੈਂ ਇਹਨਾਂ ਨੂੰ ਤਾਂ ਜਿਹੜੀ ਜਾਣਕਾਰੀ ਸੀ ਉਹਦੇ ਮੁਤਾਬਕ ਮੈਂ ਪਰਮਿੰਦਰ ਸਿੰਘ ਢਿੰਸੀ ਨੂੰ ਜਿਹੜੇ ਵੱਡੇ ਦੋਸ਼ੀ ਖੜੇ ਸੀ ਉਧਰ ਖੜਨ ਵਾਸਤੇ ਕਹਿਤਾ ਸੀ ਕਿਉਂਕਿ ਕੈਟਰਾਇਜ਼ ਮੈਂ ਕੀਤੀ ਕੈਟ categories ਮੈਂ ਬਣਾਈਆਂ ਸਿੰਘ ਸਾਹਿਬ ਰੂਲ ਵਾਲੇ ਮਾਮਲੇ ਤੇ ਕੋਈ ਕਾਨੂੰਨ ਦਾ ਸਹਾਰਾ ਵੀ ਲੈ ਜਾਊਗਾ ਦੇਖੋ ਮੈਂ ਜਥੇਦਾਰ ਆ ਮੈਂ ਐਜ਼ ਅ ਜਥੇਦਾਰ ਕੋਈ ਐਪਲੀਕੇਸ਼ਨ ਕਿਸੇ ਸਰਕਾਰ ਨੂੰ ਦਿੰਦਾ ਚੰਗਾ ਨਹੀਂ ਲੱਗਦਾ ਲੇਕਿਨ ਹਾਂ ਮੇਰੀ ਸਿਸਟਰ ਇਨ ਲਾਵ ਵੱਲੋਂ ਜਿਹੜੀ ਐ ਐਸਐਸਪੀ ਨੂੰ ਵੀ ਦਰਖਾਸਤ ਦਿੱਤੀ ਗਈ ਹੈ ਔਮਨ ਕਮਿਸ਼ਨ ਨੂੰ ਵੀ ਦਰਖਾਸਤ ਦਿੱਤੀ ਗਈ ਹੈ ਕਿ ਔਰਤ ਜਾਤ ਦੀ ਜਿਹੜੀ અપਮਾਨ ਕੀਤਾ ਗਿਆ ਲੱਜਾ ਭੰਗ ਹੋਈ ਹੈ ਇਹਦੇ ਤਹਿਤ ਪਰਚਾ ਦਰਜ ਕੀਤਾ ਜਾਵੇ ਸਬੰਧਤ ਵਿਅਕਤੀ ਦੇ ਉੱਤੇ ਜਿਹਨੇ ਕੈਮਰਿਆਂ ਦੇ ਵਿੱਚ ਸਾਹਮਣੇ ਆ ਕੇ ਜਿਹੜਾ ਬਾਤ ਬਤ ਚਲਨੀ ਦੇ ਇਲਜ਼ਾਮ ਲਾਏ ਨੇ ਔਰ ਜਿਹੜੇ ਚੈਨਲਾਂ ਨੇ ਪ੍ਰਸਾਰਿਤ ਕੀਤਾ ਉਹਨਾਂ ਚੈਨਲਾਂ ਦੇ ਖਿਲਾਫ ਵੀ ਕਾਰਵਾਈ ਕੀਤੀ ਜਾਵੇ ਪਰ ਮੇਰੇ ਵੱਲੋਂ ਇਸ ਤਰ੍ਹਾਂ ਦੀ ਕੋਈ ਗੱਲ ਪਾਤੀ ਨਹੀਂ ਲਗਦਾ ਨਿਕਲ ਜੀ ਕੌਣ ਲੋਕ ਸੀ ਜਿਨ੍ਹਾਂ ਨੇ ਆਹ ਲੋਕਸ਼ਪਾ ਹਾਂ ਬਿਲਕੁਲ ਜੀ ਜਿਨ੍ਹਾਂ ਨੇ ਲੋਕਸ਼ਪਾ ਕੀਤਾ ਮੈਂ ਇਹਨਾਂ 'ਚ ਜ਼ਰੂਰ ਕਹੂੰਗਾ ਸਰਕਾਰ ਨੂੰ ਮੈਂ ਵੈਸੇ ਤੇ ਗੁਰੂ ਨੂੰ ਕਹਤਾ ਜਦੋਂ ਗੁਰੂ ਨੂੰ ਕਹਤਾ ਤਾਂ ਸਰਕਾਰ ਨੂੰ ਕਹਿਣ ਦੀ ਤੋਕ ਨਹੀਂ ਬਣਦੀ ਮੈਂ ਝੋਲੀ ਅੱਡ ਕੇ ਗੁਰੂ ਨੂੰ ਕਹਤਾ ਵੀ ਉਹ ਬੰਦੇ ਨਸ਼ਰ ਮਹਾਰਾਜ ਨੰਗੇ ਹੋਣੇ ਚਾਹੀਦੇ ਨੇ ਜਿਨ੍ਹਾਂ ਨੇ ਉਹਨੂੰ ਕੈਮਰਿਆਂ ਦੇ ਮੂਹਰੇ ਲਿਆਂਦਾ ਸਿਕਸਰ ਸਾਹਿਬ ਤੁਹਾਡੇ ਕੋਲ ਕੋਈ ਪ੍ਰੂਫ ਨੇ ਸਕਰੀਨਸ਼ਾਟ ਮੈਨੂੰ ਭੇਜਿਆ ਕਿਸੇ ਨੇ ਉਸ ਸਕਰੀਨਸ਼ਾਟ ਦੇ ਵਿੱਚ ਇੱਕ ਪੇਜ ਹੈ ਫੇਕ ਜਿੱਥੋਂ ਮੈਨੂੰ ਬਹੁਤ ਜ਼ਿਆਦਾ ਟ੍ਰੋਲ ਕੀਤਾ ਗਿਆ ਉਸ ਪੇਜ ਦੇ ਉੱਤੇ ਜਿਹੜੀਆਂ ਪੋਸਟਾਂ ਉਹਨਾਂ ਨੂੰ ਬੂਸਟ ਕਰਨ ਦੇ ਲਈ ਜਿਹੜਾ ਕ੍ਰੈਡਿਟ ਕਾਰਡ ਹੈ ਜਾਂ ਡੈਬਿਟ ਕਾਰਡ ਜਿਹੜਾ ਇਸਤੇਮਾਲ ਕੀਤਾ ਗਿਆ ਉਹ ਇੱਕ ਨਛੱਤਰ ਸਿੰਘ ਨਾਮ ਦੇ ਵਿਅਕਤੀ ਦਾ ਹੋਇਆ ਜੀ ਉਹ ਨਛੱ ਜੈਦਰ ਸਿੰਘ ਇੱਕ ਉਹ ਸਰਦ ਦਾ ਮੇਰਾ ਬੜਾ ਉਹ ਸਵਾਲ ਹੈ ਤੁਹਾਡੇ ਤੋਂ ਪਹਿਲਾਂ ਹੁਣ ਤੱਕ ਇੱਕ ਦੋ ਨੂੰ ਛੱਡ ਕੇ ਜਿੰਨੇ ਜੈਦਰ ਸਾਹਿਬ ਹੋਏ ਨੇ ਉਹਨਾਂ ਦੀ ਪਹੁੰਚ ਬਾਦਲਪਿੰਡ ਤੋਂ ਬਾਹਰ ਨਹੀਂ ਸੀ ਉਹ ਕਿਤੇ ਮਰੇ ਜੰਮੇ ਤੇ ਜਾਣਾ ਇਹਨਾਂ ਤੋਂ ਬਾਹਰ ਨਹੀਂ ਸੀ ਜਾਂਦੇ ਤੁਹਾਨੂੰ ਸੈਂਟਰ ਤੇ ਉਹ ਵਿਅਕਤੀ ਜਿਨ੍ਹਾਂ ਦਾ ਕੱਦ ਜਿਹੜਾ ਹੈਗਾ ਬਾਦਲਪਿੰਡ ਵਾਲਿਆਂ ਤੋਂ ਕਈ ਗੁਣਾ ਸਿਆਸੀ ਤੌਰ ਤੇ ਵੱਡਾ ਉਹ ਤੁਹਾਡੇ ਅੱਗੇ ਆ ਕੇ ਝੁਕਦੇ ਨੇ ਸਤਿਕਾਰ ਕਰਦੇ ਨੇ ਤੁਹਾਡੇ ਨਾਲ ਮੀਟਿੰਗ ਵੀ ਕਰਦੇ ਨੇ ਤੁਸੀਂ ਬੰਦੀ ਸਿੰਘਾਂ ਬਾਰੇ ਗਿਆਨ ਦਿਓ ਤੁਹਾਡੀ ਉਹ ਉਹਨੂੰ ਤਵੱਜੋ ਵੀ ਦਿੰਦੇ ਨੇ ਸ਼ਾਇਦ ਇਹ ਤਾਂ ਨਹੀਂ ਤੁਹਾਡੀ ਮੁਸ਼ਕਲ ਬਣ ਗਈ ਤੁਹਾਡੇ ਕਰਦੇ ਨਾਲੋਂ ਵੱਡਾ ਬਣ ਗਿਆ ਹੋ ਸਕਦੀ ਹੈ ਤੁਸੀਂ ਤੁਸੀਂ ਤਿੰਨ ਚੀਜ਼ਾਂ ਜਿਹੜੀਆਂ ਅਕਾਲਪੁਰ ਸਾਹਿਬ ਦੇ ਉੱਤੇ ਅਰਦਾਸ ਦੇ ਵਿੱਚ ਗਈਆਂ ਤਿੰਨਾਂ ਜਿਹੜੀਆਂ ਵੀ ਮੇਰੇ ਆ ਗੁਨਾਹ ਨੇ ਤਾਂ ਉਹ ਗੁਨਾਹ ਤੁਸੀਂ ਦੱਸਦੇ ਮੈਂ ਦੱਸਦੇ ਜੀ ਗੁਰੂ ਦੇ ਅੱਗੇ ਦੱਸਦੇ ਹੁਣ ਬਸ ਦੱਸਣ ਦੀ ਲੋੜ ਨਹੀਂ ਉਹ ਸੰਗਤ ਦੇ ਸਾਹਮਣੇ ਦੱਸਦੇ ਤੁਸੀਂ ਰਿਕਾਰਡ ਕਰ ਲਏ ਠੀਕ ਹੈ